ਅਕਸਰ ਅਸੀਂ ਸੜਕਾਂ ਤੇ ਬਹੁਤ ਲੋਕ ਅਜਿਹੇ ਦੇਖਦੇ ਹਾਂ ਜਿਹੜੇ ਬਿਲਕੁਲ ਠੀਕ ਠਾਕ ਹੁੰਦੇ ਨੇ ਸਰੀਰਕ ਤੌਰ ਤੇ, ਪਰ ਫਿਰ ਵੀ ਉਹ ਭੀਖ ਮੰਗਦੇ ਨੇ। ਤੇ ਇੱਕ ਪਾਸੇ ਅਸੀਂ ਤੁਹਾਨੂੰ ਅੱਜ ਉਸ ਬੰਦੇ ਨਾਲ ਮਿਲਾਉਣ ਜਾ ਰਹੇ ਹਾਂ, ਉਸ ਬੰਦੇ ਦੀ ਇੱਕ ਬਾਂਹ ਨਹੀਂ ਹੈ ਪਰ ਫਿਰ ਵੀ ਉਹ ਭੀਖ ਨਹੀਂ ਮੰਗਦਾ, ਰਿਕਸ਼ਾ ਚਲਾ ਕੇ ਆਪਣਾ ਗੁਜ਼ਾਰਾ ਕਰਦਾ ਹੈ। ਜਿਸ ਤਰ੍ਹਾਂ ਇਹ ਜਿਹੜੀ ਬਾਂਹ ਤੁਹਾਡੀ ਕੱਟੀ ਗਈ,
ਇਹ ਮਸ਼ੀਨ 'ਚ ਕੱਟੀ ਗਈ, ਥ੍ਰੈਸ਼ਰ ਜੋ ਕਣਕ ਕੱਟਣ ਵਾਲੀ ਹੁੰਦੀ ਹੈ ਉਹਦੇ ਵਿੱਚ। ਸਾਰਾ ਦਿਨ ਕੰਮ ਕਰਦੇ ਸੀ, ਰਾਤ ਦਿਨ ਕੰਮ ਕਰਦੇ ਸੀ। ਸ਼ਾਮ ਦਾ ਟਾਈਮ ਸੀਗਾ 4 ਕੁ ਵਜੇ ਦਾ, ਅਤੇ ਮੈਂ ਥੱਕਾ ਬੜਾ ਸੀ। ਕੁਛ ਆਪਣਾ ਜ਼ੋਰ ਲੱਗ ਗਿਆ, ਕੁਛ ਨੀਂਦ ਦਾ ਝਟਕਾ ਲੱਗਾ, ਬਾਜੂ ਅੱਗੇ ਚਲੇ ਗਏ, ਫਿਰ ਕੱਟ ਗਈ।
ਦਿਮਾਗ ਦੇ ਵਿੱਚ ਕੀ ਹੈ ਕਿ ਮੈਂ ਘਰ ਚਲਾਉਣ ਵਾਲਾ ਇਕੱਲਾ ਬੰਦਾ ਆ, ਮੇਰਾ ਵਿਆਹ ਵੀ ਹੋਇਆ, ਮੇਰੀ ਵਾਈਫ ਵੀ ਆ, ਮੇਰੇ ਬੱਚੇ ਵੀ ਆ, ਤੇ ਹੁਣ ਮੈਂ ਕਿੱਦਾਂ ਆਪਣਾ ਗੁਜ਼ਾਰਾ ਕਰੂੰਗਾ? ਇੱਦਾਂ ਦਾ ਦਿਮਾਗ ਦੇ ਵਿੱਚ ਬਹੁਤ ਕੁਝ ਚੱਲਦਾ ਹੋਣਾ ਉਸ ਵੇਲੇ।
ਮਤਲਬ ਕਿ ਇੱਕ ਹੱਥ ਨਾਲ ਲੇਬਰ ਬੋਰੀ ਚੱਕਣੀ, ਲੱਦਣੀ, ਲਾਉਣੀ, ਰੱਖਣੀ, ਬੈਲੈਂਸ ਮੇਰਾ ਬਣ ਗਿਆ, ਬਣਦਾ ਰਿਹਾ। ਫਿਰ ਮੈਂ ਥੋੜ੍ਹੇ ਪੈਸੇ ਜੋੜ ਕੇ ਉਸ ਟਾਈਮ 'ਤੇ ਕੋਈ 2,500-3 ਹਜ਼ਾਰ ਦਾ ਰਿਕਸ਼ਾ ਆ ਜਾਂਦਾ, ਫਿਰ ਮੈਂ ਰਿਕਸ਼ਾ ਚਲਾਉਣਾ ਸਿੱਖ। ਹੁੰਦਾ ਤਾਂ ਔਖਾ ਹੀ ਹੈ ਰਿਕਸ਼ਾ ਚਲਾਉਣਾ, ਪਰ ਫਿਰ ਹੋਰ ਕੱਖ ਨਹੀਂ ਕਰ ਸਕਦਾ, ਨਾ ਦਿਹਾੜੀ ਕਰ ਸਕਦਾ ਸੀ, ਨਾ ਕਿਤੇ ਜਾ ਸਕਦਾ ਸੀ, ਕਿਉਂਕਿ ਇੱਕ ਹੱਥ ਨਾਲ ਹੁੰਦਾ ਨਹੀਂ ਕੁਛ ਵੀ। ਫਿਰ ਇਹਨੂੰ ਮੈਂ ਆਪਣਾ ਆਪਣਾ ਆਸਰਾ ਸਮਝ ਕੇ ਮੈਂ ਕਿਹਾ ਚਲੋ ਫਿਰ 10-20 ਰੁਪਈਏ ਬਣਾਵਾਂਗੇ, ਹੌਲੀ ਹੌਲੀ ਕਰਕੇ 10-20 ਬਣ ਜਾਂਦੇ, ਚੱਲ ਇੰਨੇ ਸਹੀ।
ਉਸ ਦੌਰਾਨ ਕੋਈ ਰਿਸ਼ਤੇਦਾਰ, ਕੋਈ ਸਾਕ ਸੰਬੰਧੀ ਜਾਂ ਕਿਸੇ ਹੋਰ ਪਰਿਵਾਰਕ ਮੈਂਬਰ ਨੇ ਤੁਹਾਡੀ ਮਦਦ ਕੀਤੀ ਜਾਂ ਆਂਢ ਗੁਆਂਢ ਨੇ?
ਨਹੀਂ ਜੀ, ਕਿਸੇ ਨੇ ਰਿਸ਼ਤੇਦਾਰ ਕੋਲ ਨਾ ਆਪਾਂ ਮਦਦ ਮੰਗੀ ਅਤੇ ਨਾ ਆਪਾਂ ਮਤਲਬ ਕਿ ਕਿਸੇ ਨੂੰ ਕਿਹਾ ਹੀ, ਨਾ ਕੋਈ ਸਾਡੇ ਵੱਲ ਕਿਸੇ ਨੇ ਧਿਆਨ ਨਹੀਂ ਦਿੱਤਾ ਕਿ ਚਲੋ।
ਜਿਹੜੇ ਅੰਗਹੀਣ ਹੋ ਜਾਂਦੇ ਨੇ, ਕਿਤੇ ਨਾ ਕਿਤੇ ਉਹ ਭੀਖ ਮੰਗਣ ਤੇ ਮਜਬੂਰ ਹੋ ਜਾਂਦੇ ਨੇ। ਤੁਹਾਡੇ ਜ਼ਿਹਨ ਦੇ ਵਿੱਚ ਇੱਦਾਂ ਤਾਂ ਨਹੀਂ ਆਇਆ ਕਿਤੇ ਕਿ ਯਾਰ ਮੈਨੂੰ ਭੀਖ ਨਾ ਮੰਗਣੀ ਪੈ ਜਾਵੇ?
ਨਹੀਂ ਜੀ ਨਹੀਂ, ਇਹ ਆਪਾਂ ਇਹ ਕਿਤੇ ਕਿਤੇ ਪਰਮਾਤਮਾ ਤੂੰ ਸਾਡੇ ਨਾਲ ਮਤਲਬ ਕਿ ਜੇ ਸਾਡਾ ਬਾਜੂ ਕੱਟਿਆ ਅਤੇ ਸਾਡਾ ਆਸਰਾ ਵੀ ਤੂੰ ਹੀ ਹੈ, ਅਤੇ ਹਿੰਮਤ ਦੇ ਕਿ ਅਸੀਂ ਆਪਣੇ ਆਪਣੇ ਕੰਮ ਕਰਕੇ ਆਪ ਕਾਮਯਾਬ ਹੋਈਏ।
ਤੇ ਇੱਕ ਬਾਂਹ ਦੇ ਨਾਲ ਕਿੱਦਾਂ ਮੈਨੇਜ ਕਰਦੇ ਹੋ ਰਿਕਸ਼ੇ ਨੂੰ?
ਇਹ ਵੇਖੋ ਜੀ, ਪਹਿਲੇ ਪਹਿਲੇ ਤਾਂ ਜਦੋਂ ਮੈਂ ਚੱਲਦਾ ਸੀ ਉਦੋਂ ਸਵਾਰੀ ਮੇਰੇ ਕੋਲ ਬਹਿੰਦੀ ਨਹੀਂ, ਹਜੇ ਵੀ ਨਹੀਂ ਕਈ ਵਾਰੀ ਬਹਿੰਦੀ ਸਵਾਰੀ, ਕਹਿੰਦੀ ਮੈਨੂੰ ਸੁੱਟ ਦੇਣਾ, ਇਹਨੇ ਕਰ ਦੇਣਾ। ਹੁਣ ਮੈਨੂੰ ਤਾਂ ਪ੍ਰੈਕਟਿਸ ਹੋ ਗਈ ਆ, ਮੈਂ ਤਾਂ ਮਾਲ ਲੱਦਣਾ, ਸਵਾਰੀ ਬਿਠਾਣਾ, ਮੈਨੂੰ ਕੋਈ ਦਿੱਕਤ ਨਹੀਂ, ਬਲਕਿ ਜ਼ੋਰ ਲੱਗਦਾ ਹੈ, ਬਸ ਇਹ ਚੱਕਰ ਹੈ।
ਅਕਸਰ ਅਸੀਂ ਸੜਕਾਂ ਤੇ ਬਹੁਤ ਲੋਕ ਅਜਿਹੇ ਦੇਖਦੇ ਹਾਂ ਜਿਹੜੇ ਬਿਲਕੁਲ ਠੀਕ ਠਾਕ ਹੁੰਦੇ ਨੇ ਸਰੀਰਕ ਤੌਰ ਤੇ, ਪਰ ਫਿਰ ਵੀ ਉਹ ਭੀਖ ਮੰਗਦੇ ਨੇ, ਭੀਖ ਮੰਗ ਕੇ ਆਪਣਾ ਗੁਜ਼ਾਰਾ ਕਰਦੇ ਨੇ। ਸਰੀਰਕ ਤੌਰ ਤੇ ਬਿਲਕੁਲ ਠੀਕ ਠਾਕ ਹੁੰਦੇ ਨੇ, ਕੋਈ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਕਸ਼ਟ ਨਹੀਂ ਹੁੰਦਾ। ਤੇ ਇੱਕ ਪਾਸੇ ਅਸੀਂ ਤੁਹਾਨੂੰ ਅੱਜ ਉਸ ਬੰਦੇ ਨਾਲ ਮਿਲਾਉਣ ਜਾ ਰਹੇ ਹਾਂ, ਉਸ ਬੰਦੇ ਦੀ ਇੱਕ ਬਾਂਹ ਨਹੀਂ ਹੈ ਪਰ ਫਿਰ ਵੀ ਉਹ ਭੀਖ ਨਹੀਂ ਮੰਗਦਾ, ਰਿਕਸ਼ਾ ਚਲਾ ਕੇ ਆਪਣਾ ਗੁਜ਼ਾਰਾ ਕਰਦਾ ਹੈ। ਤੇ ਗੱਲਬਾਤ ਕਰਾਂਗੇ ਕਿਸ ਤਰ੍ਹਾਂ ਉਹਨਾਂ ਦੀ ਜਿਹੜੀ ਇੱਕ ਬਾਂਹ ਕੱਟੀ ਗਈ, ਕੀ ਗੱਲ ਹੋਈ ਸੀਗੀ, ਕਿਹੜਾ ਹਾਦਸਾ ਹੋਇਆ ਸੀਗਾ। ਇਹਨਾਂ ਦਾ ਨਾਮ ਹੈ ਅਨਵਰ। ਸੋ ਅੰਕਲ ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਗੱਲ ਕੀ ਹੋਈ ਸੀਗੀ, ਕੋਈ ਹਾਦਸਾ ਵਾਪਰਿਆ ਸੀਗਾ ਜਿਸ ਤਰ੍ਹਾਂ ਇਹ ਜਿਹੜੀ ਬਾਂਹ ਤੁਹਾਡੀ ਕੱਟੀ ਗਈ?
ਇਹ ਮਸ਼ੀਨ 'ਚ ਕੱਟੀ ਗਈ ਸੀ। ਮਸ਼ੀਨ ਥ੍ਰੈਸ਼ਰ ਨਹੀਂ ਹੁੰਦਾ ਮਸ਼ੀਨ ਦੇ ਵਿੱਚ, ਉਹਦੇ 'ਚ ਕੱਟੀ ਗਈ।
ਕਿਹੜੇ ਵਾਲੀ ਮਸ਼ੀਨ?
ਥ੍ਰੈਸ਼ਰ ਜੋ ਕਣਕ ਕੱਟਣ ਵਾਲੀ ਹੁੰਦੀ ਹੈ, ਉਹਦੇ ਵਿੱਚ। ਇਹ ਨੀਂਦਰੇ ਨਾਲ ਆ ਗਈ ਸੀ ਮੈਨੂੰ, ਕਾਫੀ ਦੇਰ ਪੁਰਾਣੀ ਦੀ ਗੱਲ ਹੈ ਇਹ। ਉਹ ਮਤਲਬ ਕਿ ਸਾਰਾ ਦਿਨ ਕੰਮ ਕਰਦੇ ਸੀ, ਰਾਤ ਦਿਨ ਕੰਮ ਕਰਦੇ ਸੀ। ਸ਼ਾਮ ਦਾ ਟਾਈਮ ਸੀਗਾ ਕੋਈ 4 ਕੁ ਵਜੇ ਦਾ, ਅਤੇ ਮੈਂ ਥੱਕਾ ਬੜਾ ਸੀ। ਥੱਕੇ ਸੱਕੇ ਨੇ ਮੈਂ ਕਿਹਾ ਸੋਚਿਆ ਯਾਰ ਥੋੜ੍ਹਾ ਜਿਹਾ ਕੰਮ ਰਹਿ ਗਿਆ, ਕਰ ਲਈਏ। ਉਹ ਥੋੜ੍ਹੇ ਜਿਹੇ ਵਿੱਚ ਮੈਂ ਕੰਮ ਕਰਦੇ ਕਰਦੇ ਨੀਂਦਰ ਦਾ ਜ਼ੋਰ ਜ਼ਿਆਦਾ ਸੀਗਾ ਅਤੇ ਆਪਣਾ ਕੰਮ ਕਰਦੇ ਕਰਦੇ ਮਸ਼ੀਨ 'ਚ ਹੱਥ ਦੇਈ ਜਾਂਦਾ ਸੀ, ਕਣਕ ਨਿਕਾਲ ਰਿਹਾ ਸੀ ਅਤੇ ਉਹ ਨੀਂਦ ਕੁਛ ਆਪਣਾ ਜ਼ੋਰ ਲੱਗ ਗਿਆ, ਕੁਛ ਨੀਂਦ ਦਾ ਝਟਕਾ ਲੱਗਾ, ਬਾਜੂ ਅੱਗੇ ਚਲੇ ਗਏ, ਫਿਰ ਕੱਟ ਗਈ।
ਜੀ ਜੀ ਨਾਲੋਂ ਪੂਰੀ ਸਾਰੀ ਲੱਥ ਗਈ।
ਹਾਂ, ਉਸੇ ਵੇਲੇ ਤੇ ਇੰਨੇ ਨਹੀਂ ਹੋਏ, ਛੋਟੇ ਛੋਟੇ ਟੋਟੇ ਹੋ ਜਾਂਦੇ, ਲੱਭਦਾ ਨਹੀਂ ਕੁਛ ਵੀ, ਤੂੜੀ ਤੂੜੀ ਤਰ੍ਹਾਂ ਬਣ ਜਾਂਦੀ। ਹਾਂਜੀ।
ਤੇ ਉਸ ਤੋਂ ਪਹਿਲਾਂ ਸਾਰਾ ਇਹੀ ਤੁਸੀਂ ਕਣਕ ਦਾ ਹੀ ਕੰਮ ਕਰਦੇ ਹੁੰਦੇ ਸੀਗੇ ਜਦੋਂ?
ਖੇਤੀਬਾੜੀ ਦਾ।
ਖੇਤੀਬਾੜੀ ਦਾ।
ਹਾਂਜੀ ਹਾਂਜੀ, ਖੇਤੀਬਾੜੀ ਦੇ ਕੰਮ 'ਚ ਆਈ।
ਦਿਹਾੜੀ ਟੱਪਾ ਕਰਦੇ ਸੀਗੇ।
ਆਹ ਦਿਹਾੜੀ ਦੱਪੇ ਦੇ ਵਿੱਚ। ਹਾਂਜੀ। ਅਤੇ ਉਹਦੇ ਬਾਅਦ 'ਚ ਫਿਰ ਮੈਂ ਥੋੜ੍ਹੀ ਮਿਹਨਤ ਕੀਤੀ ਆਪਣੀ ਇੱਕ ਹੱਥ ਦੇ ਨਾਲ, ਜਿੱਦਾਂ ਮਤਲਬ ਕਿ ਸੀਮਿੰਟ ਢੋ ਲਿਆ।
ਤੇ ਉਸ ਤੋਂ ਬਾਅਦ ਫਿਰ? ਨਹੀਂ, ਉਹ ਥੋੜ੍ਹਾ ਰੋਕਣਾ ਚਾਹੂੰਗਾ। ਉਸ ਸਮੇਂ ਤੁਹਾਡਾ ਵਿਆਹ ਹੋ ਚੁੱਕਾ ਸੀ, ਬਾਲ ਬੱਚੇ ਸੀ?
ਹਾਂਜੀ ਹਾਂਜੀ, ਬੱਚੇ ਛੋਟੇ ਸੀਗੇ। ਅਤੇ ਉਹਦੇ ਬਾਅਦ 'ਚ ਫਿਰ ਮੈਂ
ਕਿੰਨੀ ਕੁ ਉਮਰ ਦੇ ਸੀਗੇ?
ਉਹ ਛੋਟੇ ਸੀ ਕੋਈ 2 ਸਾਲ, 2.5 ਸਾਲ ਦਾ ਕੋਈ ਅਤੇ 3 ਸਾਲ ਦੇ, 3.5 ਸਾਲ।
ਤੇ ਫਿਰ ਕੀ ਦਿਮਾਗ ਦੇ ਵਿੱਚ ਕੀ ਆਇਆ ਕਿ ਮੈਂ ਘਰ ਚਲਾਉਣ ਵਾਲਾ ਇਕੱਲਾ ਬੰਦਾ ਆ, ਮੇਰਾ ਵਿਆਹ ਵੀ ਹੋਇਆ, ਮੇਰੀ ਵਾਈਫ ਵੀ ਆ, ਮੇਰੇ ਬੱਚੇ ਵੀ ਆ, ਤੇ ਹੁਣ ਮੈਂ ਕਿੱਦਾਂ ਆਪਣਾ ਗੁਜ਼ਾਰਾ ਕਰੂੰਗਾ? ਇੱਦਾਂ ਦਾ ਦਿਮਾਗ ਦੇ ਵਿੱਚ ਬਹੁਤ ਕੁਝ ਚੱਲਦਾ ਹੋਣਾ ਉਸ ਵੇਲੇ।
ਹਾਂਜੀ ਹਾਂਜੀ, ਦਿਮਾਗ 'ਚ ਬੜਾ ਕੁਝ ਚੱਲਦਾ ਰਿਹਾ। ਫਿਰ ਬਾਅਦ 'ਚ ਮੁੜ ਕੇ ਮੈਂ ਕਿਹਾ ਯਾਰ ਮਿਹਨਤ ਤਾਂ ਕਰਨੀ ਪੈਣੀ ਕੋਈ ਨਾ ਕੋਈ। ਫਿਰ ਮੈਂ ਮਾੜਾ ਮਤਲਬ ਕਿ ਜਿੱਦਾਂ ਸੀਮਿੰਟ ਲਾਉਣ ਵਾਲੇ ਗੱਡੀਆਂ ਆ ਜਾਂਦੀਆਂ ਨੇ ਜਾਂ ਕੋਈ ਖਾਦ ਲਾਉਣ ਵਾਲੀਆਂ ਗੱਡੀਆਂ ਆ ਜਾਂਦੇ ਨੇ, ਮੈਂ ਉਹਨਾਂ ਨਾਲ ਕਨੈਕਟ ਕਰਕੇ ਉਹਨਾਂ ਕੋਲ ਲੇਬਰ ਲੈ ਲੈਣੀ। ਲੇਬਰ ਕਰਦੇ ਕਰਦੇ ਫਿਰ ਮੈਂ ਮਤਲਬ ਕਿ ਇੱਕ ਹੱਥ ਨਾਲ ਲੇਬਰ ਬੋਰੀ 'ਚ ਚੱਕਣੀ, ਲੱਦਣੀ, ਲਾਉਣੀ, ਰੱਖਣੀ। ਬੈਲੈਂਸ ਮੇਰਾ ਬਣ ਗਿਆ, ਬਣਦਾ ਰਿਹਾ। ਫਿਰ ਮੈਂ ਥੋੜ੍ਹੇ ਪੈਸੇ ਜੋੜ ਕੇ ਉਸ ਟਾਈਮ 'ਤੇ ਕੋਈ 2,500-3 ਹਜ਼ਾਰ ਦਾ ਰਿਕਸ਼ਾ ਆ ਜਾਂਦਾ, ਫਿਰ ਮੈਂ ਰਿਕਸ਼ਾ ਚਲਾਉਣਾ ਸਿੱਖ ਲਿਆ।
ਅੱਛਾ, ਕਿੰਨੀ ਕੁ ਪੁਰਾਣੀ ਗੱਲ ਹੈ?
ਇਹ ਕਾਫੀ ਪੁਰਾਣੀ ਗੱਲ ਹੈ ਜੀ, ਇਹ ਕੋਈ ਆਪਣਾ 80 ਤੋਂ ਪਹਿਲਾਂ ਦੀ ਗੱਲ ਹੋਣੀ ਹੈ,
ਹੂੰ
80 ਤੋਂ ਪਹਿਲਾਂ ਦੀ ਹੋਣੀ ਹੈ, 76 75 ਤੋਂ ਪਹਿਲਾਂ ਦੀ ਗੱਲ ਹੀ ਹੋਣੀ ਹੈ।
ਹੂੰ
ਇਹ ਉਦੋਂ ਦੀ ਗੱਲ ਆ। ਫਿਰ ਉਹਦੇ ਬਾਅਦ 'ਚ ਮੈਂ ਰਕਸ਼ਾ ਲੈ ਲਿਆ, ਫਿਰ ਰਕਸ਼ੇ ਦਾ ਹੀ ਕੰਮ ਕੀਤਾ, ਹੋਰ ਕੋਈ ਕੀਤਾ ਨਹੀਂ, ਕਿਉਂਕਿ ਇਹ ਮੈਨੂੰ ਚੰਗਾ ਲੱਗਾ ਕਿ ਦਿਲ ਕਰੇ ਤੇ ਬਹਿ ਜਾਓ।
ਨਹੀਂ, ਰਿਕਸ਼ੇ ਬਾਰੇ ਵੀ ਗੱਲਬਾਤ ਕਰਾਂਗੇ ਕਿਉਂਕਿ ਰਿਕਸ਼ਾ ਚਲਾਉਣਾ ਸੌਖਾ ਨਹੀਂ ਹੁੰਦਾ, ਕਿਉਂਕਿ ਇਹਨੂੰ ਬੈਲੈਂਸ ਕਰਨਾ ਬੜਾ ਔਖਾ ਹੁੰਦਾ।
ਹੁੰਦਾ ਹੁੰਦਾ ਤੇ ਔਖਾ ਹੀ ਹੈ ਰਕਸ਼ਾ ਚਲਾਉਣਾ, ਪਰ ਫਿਰ ਹੋਰ ਕੱਖ ਨਹੀਂ ਕਰ ਸਕਦਾ, ਨਾ ਦਿਹਾੜੀ ਕਰ ਸਕਦਾ ਸੀ, ਨਾ ਕਿਤੇ ਜਾ ਸਕਦਾ ਸੀ, ਕਿਉਂਕਿ ਇੱਕ ਹੱਥ ਨਾਲ ਹੁੰਦਾ ਨਹੀਂ ਕੁਛ ਵੀ।
ਜੀ।
ਫਿਰ ਇਹਨੂੰ ਮੈਂ ਆਪਣਾ ਆਪਣਾ ਆਸਰਾ ਸਮਝ ਕੇ ਮੈਂ ਕਿਹਾ ਚਲੋ ਫਿਰ 10-20 ਰੁਪਈਏ ਬਣਾਵਾਂਗੇ, ਹੌਲੀ ਹੌਲੀ ਕਰਕੇ 10-20 ਬਣ ਜਾਂਦੇ, ਚੱਲ ਇੰਨੇ ਸਹੀ।
ਅੱਛਾ, ਥੋੜਾ ਉਸੇ ਸਮੇਂ ਦੇ ਵਿੱਚ ਫਿਰ ਵਾਪਸ ਚੱਲਦੇ ਹਾਂ ਜਦੋਂ ਤੁਹਾਡੀ ਬਾਂਹ ਕੱਟ ਹੋਈ ਆ, ਉਸ ਤੋਂ ਬਾਅਦ ਫਿਰ ਹਸਪੀਟਲ ਵੀ ਦਾਖਲ ਰਹੇ ਆ?
ਹਾਂਜੀ, ਹਸਪੀਟਲ ਦਾਖਲ ਰਿਹਾ ਸੀ।
ਕਿੰਨਾ ਕੁ ਸਮਾਂ?
ਉਹ ਹਫ਼ਤਾ ਕੀ ਰਿਹਾ ਸੀ, ਹਫ਼ਤਾ 10 ਦਿਨ ਦੇ ਵਿੱਚ।
ਤੇ ਉਸ ਦੌਰਾਨ ਆਰਾਮ ਆਉਣ ਨੂੰ, ਕਿਉਂਕਿ ਟਾਂਕੇ ਵਗੈਰਾ ਲੱਗੇ ਹੋਣੇ ਆ, ਆਰਾਮ ਆਉਣ ਨੂੰ ਕਿੰਨਾ ਕੁ ਸਮਾਂ ਲੱਗਾ ਸੀਗਾ ਤੇ ਉਸ ਦੌਰਾਨ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲਿਆ?
ਪੱਟੀਆਂ ਚੱਲਦੀਆਂ ਰਹੀਆਂ, ਉਹਦੇ ਬਾਅਦ 'ਚ ਪੱਟੀਆਂ ਚੱਲਦੀਆਂ ਰਹੀਆਂ, ਪੱਟੀਆਂ ਕਰਾ ਲੈਣੀ ਅਤੇ ਬਸ ਠੀਕ ਹੈ। ਇੱਦਾਂ ਮਤਲਬ ਕਿ ਫਿਰ ਆਪਣਾ ਪਰਿਵਾਰ ਸੀਗਾ, ਪਰਿਵਾਰ ਦੇ ਨਾਲ ਕੋਈ ਪਿੰਡਾਂ ਦੇ ਵਿੱਚ ਹੁੰਦਾ ਹੀ ਆ, ਕੋਈ ਇੱਕ ਦੂਜਾ ਬੰਦਾ ਇੱਕ ਦੂਜੇ ਦਾ ਆਸਰਾ ਕਰ ਲੈਂਦਾ, ਚੱਲ ਯਾਰ ਥੋੜ੍ਹਾ ਬਹੁਤਾ ਅੱਜ ਮੇਰੇ ਕੋਲ ਖੰਡ ਲੈ ਲਈ, ਪੱਤੀ ਲੈ ਲਈ, ਉਹਦੇ ਨਾਲ ਕੋਈ ਗੁਜ਼ਾਰਾ ਚਲਾ ਜਾਂਦਾ।
ਨਹੀਂ, ਘਰ ਦਾ ਗੁਜ਼ਾਰਾ ਕਿੱਦਾਂ ਚੱਲਿਆ ਫਿਰ, ਖਰਚਾ ਪਾਣੀ ਕਿਸ ਤਰ੍ਹਾਂ ਤੋਰਿਆ?
ਖਰਚਾ ਪਾਣੀ ਇੱਦਾਂ ਵੀ ਘਰ ਦੇ ਵਿੱਚ ਕੋਈ ਥੋੜ੍ਹੇ ਬਹੁਤੇ ਦਾਣੇ ਦੂਣੇ ਹੋ ਜਾਂਦੇ ਆ, ਕੋਈ ਬੰਦਾ ਉਹ ਲੈ ਲੈਂਦਾ, ਕੋਈ ਆਂਢੀ ਗੁਆਂਢੀ ਪੜੋਸੀ ਬੰਦਾ ਵੀ ਦੇ ਦਿੰਦਾ ਕਿ ਚੱਲ ਯਾਰ ਇਹ ਬੰਦੇ ਦੀ ਬਾਜੂ ਕੱਟੀ ਗਈ ਆ, ਹੁਣ ਆਟਾ ਕੋਈ ਕਿਲੋ 2 ਕਿਲੋ ਦੇ ਦਿੰਦੇ ਆ, ਕੋਈ ਗੱਲ ਨਹੀਂ। ਮੈਂ ਜਦ ਮਿਹਨਤ ਕਰਨ ਲੱਗੇ ਫਿਰ ਪਹਿਲਾਂ ਦਿੱਕਤਾਂ ਆਈਆਂ।
ਅੱਛਾ, ਉਸ ਦੌਰਾਨ ਹਾਂ ਦਿੱਕਤਾਂ ਤਾਂ ਬਹੁਤ ਹੋਣੀਆਂ, ਉਹ ਵੀ ਗੱਲਬਾਤ ਕਰਾਂਗੇ। ਉਸ ਦੌਰਾਨ ਕੋਈ ਰਿਸ਼ਤੇਦਾਰ, ਕੋਈ ਸਾਕ ਸੰਬੰਧੀ ਜਾਂ ਕਿਸੇ ਹੋਰ ਪਰਿਵਾਰਕ ਮੈਂਬਰ ਨੇ ਤੁਹਾਡੀ ਮਦਦ ਕੀਤੀ ਜਾਂ ਆਂਢ ਗੁਆਂਢ ਨੇ?
ਨਹੀਂ ਜੀ, ਕਿਸੇ ਨੇ ਰਿਸ਼ਤੇਦਾਰ ਕੋਲ ਨਾ ਆਪਾਂ ਮਦਦ ਮੰਗੀ ਅਤੇ ਨਾ ਆਪਾਂ ਮਤਲਬ ਕਿ ਕਿਸੇ ਨੂੰ ਕਿਹਾ ਹੀ, ਨਾ ਕੋਈ ਸਾਡੇ ਵੱਲ ਕਿਸੇ ਨੇ ਧਿਆਨ ਨਹੀਂ ਦਿੱਤਾ ਕਿ ਚਲੋ ਇੱਦਾਂ ਹੋਇਆ, ਕੋਈ ਰਿਸ਼ਤੇਦਾਰ ਕੋਈ ਨਹੀਂ ਮਦਦ।
ਸੱਟ ਲੱਗਣ ਤੋਂ ਕਿੰਨਾ ਕੁ ਸਮਾਂ ਬਾਅਦ ਤੁਸੀਂ ਦੁਬਾਰਾ ਕੰਮ ਸ਼ੁਰੂ ਕਰ ਦਿੱਤਾ ਸੀ?
ਇਹ ਸੱਟ ਲੱਗਣ ਦੇ ਬਾਅਦ ਮੈਂ ਹਫ਼ਤੇ ਬਾਅਦ ਹੀ ਮਤਲਬ ਕਿ ਵਜਨ ਚੱਕਣਾ, ਪੂਰੀਆਂ ਬਾਰੀਆਂ ਚੱਕਣੀਆਂ ਤੇ ਸ਼ੁਰੂ ਕਰਤਾ ਸੀ ਅਤੇ ਫਿਰ ਉਹ ਥੋੜ੍ਹਾ ਬਹੁਤਾ ਕਭੀ ਕਭੀ ਜ਼ੋਰ ਜਾਂਦਾ ਸੀ ਇੱਧਰਲੇ ਪਾਸੇ ਬਾਜੂ ਨੂੰ, ਫਿਰ ਆਸਤੇ ਆਸਤੇ ਆਰਾਮ ਆ ਗਿਆ, ਫਿਰ ਸਹੀ ਹੋ ਗਿਆ ਸਰੀਰ। ਜੋ ਸਹੀ ਹੋ ਗਿਆ ਫਿਰ ਉਹਦੇ ਬਾਅਦ ਮੈਂ ਥੋੜ੍ਹਾ ਤੁਹਾਨੂੰ ਦੱਸੀ ਗੱਲ ਕਿ ਮਤਲਬ ਕਿ ਥੋੜ੍ਹਾ ਮੈਂ ਪੈਸੇ ਥੋੜ੍ਹੇ ਬਹੁਤੇ ਜੋੜ ਕੇ ਫਿਰ ਮੈਂ ਰਕਸ਼ਾ ਲੈ ਲਿਆ। ਰਕਸ਼ਾ ਮੈਨੂੰ ਅੱਛਾ ਲੱਗਾ ਕਿ ਚਲੋ ਇਹੀ ਕਰਾਂਗਾ।
ਸੋ ਇੱਕ ਬਹੁਤ ਵੱਡੀ ਸੇਧ ਮਿਲਦੀ ਹੈ ਇਹਨਾਂ ਤੋਂ। ਬਾਂਹ ਕੱਟੀ ਗਈ ਸੀ, ਉਸ ਤੋਂ ਬਾਅਦ ਇਹਨਾਂ ਨੇ ਸੋਚਿਆ ਕਿ ਮੈਂ ਹੁਣ ਭੀਖ ਨਹੀਂ ਮੰਗਣੀ, ਮੈਂ ਮਿਹਨਤ ਕਰਕੇ ਪੈਸੇ ਜੋੜ ਕੇ ਰਿਕਸ਼ਾ ਖਰੀਦ ਲੈਣਾ, ਰਿਕਸ਼ਾ ਚਲਾਵਾਂਗਾ, ਆਪਣਾ ਪਰਿਵਾਰ ਪਾਲਾਂਗਾ। ਸੋ ਸਰ, ਅੰਕਲ ਜੀ, ਤੁਹਾਡੇ ਦਿਮਾਗ ਦੇ ਵਿੱਚ ਉਦੋਂ ਇਹ ਚੀਜ਼ ਤਾਂ ਨਹੀਂ ਆਈ, ਕਿਉਂਕਿ ਅਕਸਰ ਆਪਾਂ ਦੇਖਦੇ ਹਾਂ ਕਿ ਜਿਹੜੇ ਅੰਗਹੀਣ ਹੋ ਜਾਂਦੇ ਨੇ ਕਿਤੇ ਨਾ ਕਿਤੇ ਉਹ ਭੀਖ ਮੰਗਣ ਤੇ ਮਜਬੂਰ ਹੋ ਜਾਂਦੇ ਨੇ, ਤੁਹਾਡੇ ਜ਼ਿਹਨ ਦੇ ਵਿੱਚ ਇਦਾਂ ਤਾਂ ਨਹੀਂ ਆਇਆ ਕਿਤੇ ਕਿ ਯਾਰ ਮੈਨੂੰ ਭੀਖ ਨਾ ਮੰਗਣੀ ਪੈ ਜਾਵੇ?
ਨਹੀਂ ਜੀ ਨਹੀਂ, ਇਹ ਆਪਾਂ ਇਹ ਕਿਤੇ ਕਿਤੇ ਪਰਮਾਤਮਾ ਤੂੰ ਸਾਡੇ ਨਾਲ ਮਤਲਬ ਕਿ ਜੇ ਸਾਡਾ ਬਾਜੂ ਕੱਟਿਆ ਅਤੇ ਸਾਡਾ ਆਸਰਾ ਵੀ ਤੂੰ ਹੀ ਹੈ, ਅਤੇ ਹਿੰਮਤ ਦੇ ਕਿ ਅਸੀਂ ਆਪਣੇ ਆਪਣੇ ਕੰਮ ਕਰਕੇ ਆਪ ਕਾਮਯਾਬ ਹੋਈਏ ਅਤੇ ਕਿਸੇ ਦੇ ਗੁਲਾਮ ਨਾ ਰਹੀਏ, ਨਾ ਆਪਾਂ ਕਿਸੇ ਦੇ ਗੁਲਾਮ ਨਹੀਂ ਰਹੇ।
ਪਰਮਾਤਮਾ ਦੇ ਗੁਲਾਮ ਜ਼ਰੂਰ ਹੈ, ਕੋਈ ਨੇ ਹਿੰਮਤ ਦਿੱਤੀ, ਅਜੇ ਤੱਕ ਵੀ ਉਹਦੇ ਆਸਰੇ ਤੁਰੇ ਫਿਰਦੇ।
ਅੱਛਾ, ਹੁਣ ਰਿਕਸ਼ੇ ਦੀ ਗੱਲ ਕਰਦੇ ਹਾਂ ਵੀ ਕਾਫੀ ਲੰਮਾ ਸਮਾਂ ਹੋ ਗਿਆ ਤੁਹਾਨੂੰ ਰਿਕਸ਼ਾ ਚਲਾਉਂਦਿਆਂ ਨੂੰ, ਤੇ ਦਿੱਕਤਾਂ ਕਿੰਨੀਆਂ ਕੁ ਆਉਂਦੀਆਂ ਨੇ?
ਹਾਂਜੀ।
ਕਿਉਂਕਿ ਸਵਾਰੀ ਵੀ ਢੋਣੀ, ਸਮਾਨ ਵੀ ਢੋਣਾ, 2-3 ਕੁਇੰਟਲ ਤੋਂ ਤਾਂ ਥੱਲੇ ਜਿਹੜਾ ਤੁਸੀਂ ਸਮਾਨ ਨਹੀਂ ਲੈ ਕੇ ਜਾਂਦੇ ਹੋਣੇ, ਤੇ ਇੱਕ ਬਾਂਹ ਦੇ ਨਾਲ ਕਿੱਦਾਂ ਮੈਨੇਜ ਕਰਦੇ ਹੋ ਰਿਕਸ਼ੇ ਨੂੰ?
ਇਹ ਵੇਖੋ ਜੀ, ਪਹਿਲੇ ਪਹਿਲੇ ਤੇ ਜਦੋਂ ਮੈਂ ਚੱਲਦਾ ਸੀ ਉਦੋਂ ਸਵਾਰੀ ਮੇਰੇ ਕੋਲ ਬਹਿੰਦੀ ਨਹੀਂ, ਹਜੇ ਵੀ ਨਹੀਂ ਕਈ ਵਾਰੀ ਬਹਿੰਦੀ ਸਵਾਰੀ, ਕਹਿੰਦੀ ਮੈਨੂੰ ਸੁੱਟ ਦੇਣਾ ਇਹਨੇ ਕਰ ਦੇਣਾ। ਹੁਣ ਮੈਨੂੰ ਤਾਂ ਪ੍ਰੈਕਟਿਸ ਹੋ ਗਈ ਆ, ਮੈਂ ਤਾਂ ਮਾਲ ਲੱਦਣਾ, ਸਵਾਰੀ ਬਿਠਾਣਾ, ਮੈਨੂੰ ਕੋਈ ਦਿੱਕਤ ਨਹੀਂ। ਬਲਕਿ ਜ਼ੋਰ ਲੱਗਦਾ ਹੈ, ਬਸ ਇਹ ਚੱਕਰ ਹੈ ਤੇ ਤਾਕਤ ਲੱਗਦੀ ਹੈ।
ਉਮਰ ਕਿੰਨੀ ਹੋ ਚੁੱਕੀ ਹੈ?
ਉਮਰ ਮੇਰੀ ਤਕਰੀਬਨ 53 ਦਾ ਮੇਰਾ ਜਨਮ ਹੈ। ਇਹ ਅੱਗੇ ਤਾਂ ਮੈਨੂੰ ਅੱਗੇ ਗਾਂਹ ਹਿਸਾਬ ਕਿਤਾਬ ਨਹੀਂ ਪੂਰਾ ਕਰਨਾ ਹੁੰਦਾ ਕਿੰਨੀ ਹੋਈ।
ਹਾਂ, ਕਾਫੀ ਤੁਹਾਡੀ ਹੈਗੀ 60 ਕੁ ਦੇ ਗੇੜ 'ਚ ਹੈਗੀ ਆ ਉਮਰ। ਹਾਂ
53 ਦਾ ਮੇਰਾ ਜਨਮ ਹੈ ਤੇ ਹੁਣ ਤੇ ਤੁਹਾਨੂੰ ਪਤਾ 24 ਚੱਲਦਾ ਪਿਆ, ਵੀ ਇਹ ਨਹੀਂ ਮੈਨੂੰ ਪਤਾ ਕਿੰਨੇ। ਉਹਦੇ ਬਾਅਦ 'ਚ ਮੈਂ ਫਿਰ ਮੁੜ ਕੇ ਤੁਹਾਨੂੰ ਦੱਸੀ ਗੱਲ ਵੀ ਇਹ ਫਿਰ ਮੁੜ ਕੇ ਰਕਸ਼ੇ ਦਾ ਹੀ ਕੰਮ ਕੀਤਾ। ਉਮਰ ਤੇ ਹੁਣ ਮੇਰੇ ਤਕਰੀਬਨ 60-70 ਦੇ ਕਰੀਬ ਤੇ ਹੋਏਗੀ, ਇੰਨੀ ਤੇ ਹੋਣੀ ਆ।
ਹੈਗੀ ਹੈ।
ਤੇ ਅਜੇ ਤੱਕ ਪਰਮੇਸ਼ਰ ਦੀ ਮਾਲਕ ਦੀ ਕਿਰਪਾ ਦੇ ਨਾਲ ਮੈਂ ਆਪਣਾ ਰੋਟੀ ਪਾਣੀ ਜੋਗਾ ਆਪਣੇ ਜੋਗਾ ਤੇ ਕਰਦਾ ਹੀ ਕਰਦਾ ਹੈ ਨਾ।
ਸਮਾਨ ਤਾਂ ਚਲੋ ਤੁਸੀਂ ਢੋ ਕੇ ਲੈ ਕੇ ਜਾਂਦੇ ਹੋ, ਤੇ ਸਵਾਰੀਆਂ ਜਿਹੜੀਆਂ ਨੇ, ਜਦੋਂ ਤੁਸੀਂ ਗੱਲ ਕੀਤੀ, ਸਵਾਰੀਆਂ ਨਹੀਂ ਬਹਿੰਦੀਆਂ ਕਿਸ ਸਾਈਡ ਸਾਨੂੰ?
ਨਾ ਸਵਾਰੀਆਂ ਮਤਲਬ ਕਿ ਨਹੀਂ ਬਹਿੰਦੀਆਂ ਸਵਾਰੀਆਂ, ਕਿਸੇ ਵੇਲੇ ਕਹਿੰਦੀਆਂ ਇਹ ਕਿਸੇ ਦੇ ਵਿੱਚ ਮਾਰ ਦੇਗਾ ਇੱਦਾਂ ਵਗੈਰਾ, ਇਸ ਕਰਕੇ ਜੇ
ਹਾਂ, ਅੱਛਾ, ਪਹਿਲੋਂ ਪਹਿਲੋਂ ਬਹੁਤ ਦਿੱਕਤ ਆਈ ਹੋਣੀ ਆ ਜਦੋਂ ਨਵਾਂ ਨਵਾਂ ਰਕਸ਼ਾ ਲਿਆ ਸੀ।
ਹਾਂਜੀ ਹਾਂਜੀ, ਬਹੁਤ ਦਿੱਕਤ ਆਉਂਦੀ। ਇਹ ਚੱਲਦਾ ਨਹੀਂ, ਮੈਂ ਇੱਧਰ ਨੂੰ ਚਲਾਉਂਦਾ, ਉਹ ਦੂਜੀ ਸਾਈਡ ਚੱਲ ਜਾਂਦਾ ਸੀ। ਤੇ ਕਈ ਵਾਰੀ ਡਿੱਗਣ ਨੂੰ ਫਿਰਦਾ ਸੀ ਮੈਂ, ਪਰ ਹੌਲੀ ਹੌਲੀ ਬੈਲੈਂਸ ਮੇਰਾ ਬਣਦਾ ਬਣਦਾ ਬਣ ਗਿਆ। ਫਿਰ ਮੇਰੇ ਜਿਉਂ ਬੈਲੈਂਸ ਬਣਿਆ, ਫਿਰ ਮੈਂ ਇਹਦਾ ਹੀ ਸਾਥ ਫੜਿਆ, ਫਿਰ ਮੈਂ ਹੋਰ ਕੋਈ ਕੰਮ ਨਹੀਂ ਕੀਤਾ।
ਅੱਛਾ, ਹੁਣ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਪਰਿਵਾਰ ਦੇ ਵਿੱਚ ਮੈਂ ਅਤੇ ਮੇਰਾ ਲੜਕਾ ਹੀ ਹੈ। ਮੇਰੀ ਘਰਵਾਲੀ ਨੂੰ 3 ਸਾਲ ਹੋ ਗਏ ਆ ਪੂਰੀ ਹੋਈ ਨੂੰ।
ਕੀ ਗੱਲ ਹੋ ਗਈ ਸੀ ਉਹਨਾਂ ਨੂੰ?
ਉਹ ਇੱਦਾਂ ਹੀ ਥੋੜ੍ਹਾ BP ਬੂਪੀ ਵਧਿਆ ਸੀਗਾ, ਸ਼ੂਗਰ ਵੱਧ ਗਈ, ਉਹਦੇ ਬਾਅਦ ਅਟੈਕ ਜਿਹਾ ਹੋ ਗਿਆ ਅਤੇ ਡੈਥ ਹੋ ਗਈ।
ਤੁਹਾਡਾ ਬੇਟਾ ਕੀ ਕਰਦਾ?
ਬੇਟਾ ਕਲਸੀ ਵਾਲਿਆਂ ਦੇ ਲੱਗਾ ਹੈ, ਲੇਬਰ ਲੇਬਰ 'ਚ ਹੀ ਆ ਉਹ, ਲੇਬਰ 'ਚ ਹੀ ਆ, ਉਹ ਵੀ ਕਲਸੀ ਵਾਲਿਆਂ ਦੇ ਲੱਗਾ।
ਉਹ ਵੀ ਮਿਹਨਤ ਮਜ਼ਦੂਰੀ ਕਰਦਾ। ਮਤਲਬ ਤੁਹਾਡੀ ਇੱਕ ਬਾਂਹ ਦੇ ਜਾਣ ਦੇ ਨਾਲ ਤੁਸੀਂ ਆਪਣੇ ਬੱਚਿਆਂ ਨੂੰ ਚੰਗੀ ਤਰ੍ਹਾਂ ਪੜ੍ਹਾਈ ਵੀ ਨਹੀਂ ਕਰਵਾ ਪਾਏ।
ਨਹੀਂ ਜੀ, ਫੇਰ ਤਾਂ ਬੱਚੇ ਕਿੱਥੇ ਪੜ੍ਹਨੇ ਸੀ ਫਿਰ ਤੱਕ।
ਉਹਨਾਂ ਨੇ ਵੀ ਬਚਪਨ ਤੋਂ ਮਜ਼ਦੂਰੀ ਸ਼ੁਰੂ ਕਰ ਦਿੱਤੀ ਸੀ।
ਉਹ ਵੀ ਮਜ਼ਦੂਰੀ ਨਾਲ ਹੀ ਲੱਗੇ ਉਹ ਵੀ, ਕਿਉਂਕਿ ਪੜ੍ਹਾ ਤਾਂ ਸਕਦੇ ਨਹੀਂ, ਲੇਬਰ ਇੰਨੀ ਕਮਾਈ ਤਾਂ ਹੈ ਨਹੀਂ ਸੀ ਇੰਨੀ, ਇੱਕ ਹੱਥ ਨਾਲ ਕਿੰਨੀ ਕਰ ਲੈਣੀ। ਅਤੇ ਨਾਲੇ ਉਦੋਂ ਸਸਤਾ ਸਮਾਂ ਸੀਗਾ, ਸਸਤੇ ਸਮੇਂ ਵੱਧ ਤੋਂ ਵੱਧ ਸ਼ਾਮ ਤੱਕ 30 ਬਣ ਗਏ, 40 ਬਣ ਗਏ, ਇਹਦੇ ਬਾਅਦ ਪੈਸਾ ਨਹੀਂ ਸੀ ਬਣਦਾ। ਚਲੋ ਇਹ ਸਮਾਂ ਉਹ ਇਹਦੇ ਨਾਲ ਸਮਾਂ ਨਾਲ ਉਹ ਸਮਾਂ ਖਰਾ ਸੀਗਾ, 30 40 ਵੀ ਆਟਾ ਤਾਂ ਸਸਤਾ ਸੀ, ਖੰਡ ਸਸਤੀ ਸੀਗੀ, ਚਵਾਨੀ ਧੇਲੀ ਦੀ ਆ ਜਾਂਦੀ ਸੀ ਲੈਣੇ ਹੁਣ ਤੇ 40 ਰੁਪਏ ਦੀ 50 ਰੁਪਏ ਦੀ ਖੰਡ ਹੀ ਆਉਂਦੀ।
ਹਾਂ,
ਇਹ ਚੱਕਰ।
ਹੁਣ ਬਹੁਤ ਮਹਿੰਗਾਈ ਵੱਧ ਚੁੱਕੀ ਹੈ। ਮੈਂ ਇਸੇ ਗੱਲ ਤੇ ਆਉਣ ਲੱਗਾ ਸੀਗਾ ਬਈ ਹੁਣ ਜੇ ਆਪਾਂ ਦਿਹਾੜੀ ਦੀ ਗੱਲ ਕਰੀਏ ਤਾਂ ਇੱਕ ਦਿਹਾੜੀ ਦੇ ਕਿੰਨੇ ਕੁ ਪੈਸੇ ਬਣ ਜਾਂਦੇ ਆ?
ਮੇਰੇ ਕੋਲ ਜੇ ਮੇਰੇ ਮਤਲਬ ਕਿ ਦੋ ਤਿੰਨ ਗੇੜੇ ਲੱਗ ਜਾਣ ਜਾਂ ਦੋ ਚਾਰ ਗਾਹਕ ਮੇਰੇ ਕੋਲ ਆ ਜਾਣ ਤੇ ਤਕਰੀਬਨ 200-300 ਰੁਪਈਆ, 200-300 ਰੁਪਈਏ ਦੇ ਥੱਲੇ ਥੱਲੇ ਮੇਰਾ ਬਣ ਜਾਂਦਾ। ਜੇ ਨਹੀਂ ਆਵੇ ਤੇ ਵਿਹਲਾ ਵੀ ਰਹਿਣਾ ਪੈਂਦਾ, ਜੇ ਆ ਜਾਵੇ ਤੇ 100-150 ਤੇ ਬਣ ਹੀ ਜਾਂਦਾ।
ਇੱਦਾਂ ਕਦੀ ਹੋਇਆ ਵੀ ਕਿਸੇ ਦਿਨ ਵਿਹਲਾ ਰਹਿਣਾ ਪਿਆ ਹੋਵੇ?
ਹਾਂਜੀ ਹਾਂਜੀ, ਅੱਜ ਵੀ ਮੈਂ ਸਵੇਰ ਦੀ ਅਜੇ ਬੋਣੀ ਨਹੀਂ ਕੀਤੀ, ਇੱਦਾਂ ਹੀ ਹੈ, ਵਿਹਲਾ ਹੀ ਹੈ।
ਤੇ ਫਿਰ ਵੀ ਚਿਹਰੇ ਤੇ ਮੁਸਕਾਨ ਹੈ, ਖੁਸ਼ੀ ਹੈ।
ਇਹ ਤਾਂ ਰੱਖਣੀ ਪੈਂਦੀ ਹੈ ਜੀ। ਦੁੱਖ ਤੇ ਉਹ ਹੁੰਦਾ ਜਿਹੜਾ ਆਪਣੇ ਆਪ ਨੂੰ ਜਰੇ ਤੇ ਪਰਮਾਤਮਾ ਦੇਖੇ ਵੀ ਜਰ ਰਿਹਾ, ਤੇ ਜੇ ਲੋਕਾਂ ਨੂੰ ਸ਼ੋਅ ਕੀਤਾ ਤਾਂ ਉਹਦਾ ਕੀ ਫਾਇਦਾ ਹੋਇਆ ਦੁੱਖ ਦੱਸਣ ਦਾ? ਕਿਸੇ ਨੇ ਦੇ ਤਾਂ ਦੇਣਾ ਨਹੀਂ। ਜੇ ਕਿਸੇ ਨੂੰ ਦੁੱਖ ਦੱਸਾਂਗੇ, ਕਿਸੇ ਨੇ ਦੇਣਾ ਤਾਂ ਹੈ ਨਹੀਂ। ਇਹ ਤੇ ਪਰਮਾਤਮਾ ਦਾ ਹਿੰਮਤ ਦੇਵੇ ਤੇ ਬਸ ਉਨੀ ਬਹੁਤ ਹੈ। ਉਹੀ ਹਿੰਮਤ ਦੇਵੇ ਵੀ ਦੁੱਖ ਵੀ ਪਿਆ ਤੈਨੂੰ ਪਾਇਆ ਤੇ ਚੜਨਾ ਤੂੰ।
ਤੇ ਹਿੰਮਤ ਦੇ ਨਾਲ ਹੀ ਤੁਸੀਂ ਚੱਲੀ ਫਿਰੀ ਜਾਂਦੇ ਹੋ।
ਹਾਂਜੀ ਹਾਂਜੀ
ਕੋਈ ਦੁੱਖ ਤਕਲੀਫ ਤਾਂ ਨਹੀਂ ਤੁਹਾਨੂੰ ਕੋਈ? ਠੀਕ ਰਹਿੰਦੇ ਹੋ?
ਹਾਂਜੀ, ਥੋੜ੍ਹੀ ਜ਼ੋਰ ਜਾਂਦਾ ਹਾਰਟ ਨੂੰ ਜਦੋਂ ਰਿਕਸ਼ਾ ਚਲਾਉਂਦਾ, ਤੇ ਮਤਲਬ ਕਿ ਜਦੋਂ ਗਰਮ ਹੋ ਜਾਂਦਾ ਫਿਰ ਥੋੜ੍ਹਾ ਜਿਹਾ ਠੀਕ ਹੋ ਜਾਂਦਾ।
ਰੋਜ਼ ਰੋਜ਼ ਕਿੰਨੇ ਕੁ ਕਿਲੋਮੀਟਰ ਰਿਕਸ਼ਾ ਚਲਾਉਣਾ ਪੈਂਦਾ?
ਇਹ ਜੀ ਜੇ ਤੇ ਦੂਰ ਨੇੜੇ ਜਾਣਾ ਪਵੇ ਤਾਂ 5-7 ਕਿਲੋ, 10 ਕਿਲੋ, 15 ਕਿਲੋਮੀਟਰ ਤੱਕ ਨਿਕਲ ਜਾਂਦਾ। ਪਰ ਜਾਣਾ ਵੀ ਸਾਹ ਲੈ ਲੈ ਕੇ ਹੀ ਹੈ, ਮਤਲਬ ਕਿ ਇਹ ਨਹੀਂ ਯਕਦਮ ਨਹੀਂ, ਇੱਕ ਸਾਰ ਨਹੀਂ ਜਾਇਆ ਜਾਂਦਾ।
ਜਿਹੜੇ ਦੁਕਾਨਾਂ ਵਾਲੇ ਨੇ ਉਹ ਤੁਹਾਨੂੰ ਮਾਲ ਵਗੈਰਾ ਰੱਖ ਦਿੰਦੇ ਨੇ ਉੱਪਰ ਪ੍ਰੋਪਰ, ਮਤਲਬ ਕੰਮ ਮਿਲ ਜਾਂਦਾ?
ਹਾਂਜੀ ਹਾਂਜੀ,
ਇਹ ਤਾਂ ਨਹੀਂ ਵੀ ਕਹਿੰਦੇ ਆ ਵੀ ਤੇਰੀ ਇੱਕ ਬਾਂਹ ਆ ਵੀ ਤੈਨੂੰ ਕੰਮ ਨਹੀਂ ਦੇਣਾ, ਇਸ ਤਰ੍ਹਾਂ ਤਾਂ ਨਹੀਂ ਹੁੰਦੀ?
ਨਹੀਂ ਨਹੀਂ, ਇਹ ਨਹੀਂ, ਦੁਕਾਨਾਂ ਵਾਲੇ ਦੇ ਦਿੰਦੇ, ਆਪ ਹੀ ਆਵਾਜ਼ ਮਾਰ ਕੇ ਦਿੰਦੇ, ਆ ਜਾ ਲਾ ਲੈ ਗੇੜਾ ਲਾ ਲਾ, ਕੋਈ ਗੱਲ ਨਹੀਂ।
ਹੂੰ
ਚਲੋ ਉਹ ਤੇ ਦਿੰਦੇ, ਨਾਲ ਹੱਥ ਵੀ ਲਵਾ ਦਿੰਦੇ ਆ।
ਹੂੰ।
ਅੱਗੋਂ ਮੈਂ ਲਾਹ ਵੀ ਲੈਂਦਾ ਆਪੇ। ਕਈ ਜੇ ਕੋਈ ਅੱਗੋਂ ਕੋਈ ਚੰਗਾ ਬੰਦਾ ਮਿਲ ਜਾਂਦਾ, ਨਾਲ ਹੱਥ ਪਵਾ ਦਿੰਦਾ, ਨਹੀਂ ਤੇ ਮੈਂ ਆਪ ਹੀ ਲਾਹ ਲੈਂਦਾ।
ਅੱਛਾ, ਕੰਮ ਜਿਹੜਾ ਘੁੰਮ ਫਿਰ ਕੇ ਲੱਭਣਾ ਪੈਂਦਾ ਜਾਂ ਫਿਰ ਪੱਕੇ ਲੱਗੇ ਨੇ?
ਨਹੀਂ, ਮੈਂ ਇੱਥੇ ਸਬਜ਼ੀ ਮੰਡੀ ਲੱਗਾ ਹੋਇਆ ਮੰਡੀ 'ਚ। ਇੱਥੇ ਹੀ ਆਲੂ ਦੀਆਂ ਬੋਰੀਆਂ ਹੋ ਗਈਆਂ, ਆਪਣਾ ਟਮਾਟਰ ਦੇ ਕਰੇਟ ਹੋ ਗਏ, ਜਾਂ ਹੋਰ ਸਬਜ਼ੀ ਹੋ ਗਈ ਥੋੜ੍ਹੀ ਬਹੁਤੀ ਜਿਹੜੀ ਘਰ ਦੀਆਂ ਸਬਜ਼ੀਆਂ ਹੋ ਗਈਆਂ, ਜਾਂ ਕਿ ਹੋਟਲ ਦੀ ਸਬਜ਼ੀ ਹੋ ਗਈ। 30-30, 40-40 ਕਿੱਲੋ, 50 ਕਿੱਲੋ ਦੇ ਨਗ ਹੁੰਦੇ ਆ, 20 ਕਿੱਲੋ ਦਾ ਨਗ ਹੁੰਦਾ, ਉਸ ਹਿਸਾਬ ਦੇ ਨਾਲ ਮੈਂ ਲਾ ਲੂ ਲੈਂਦਾ ਕਿਤੇ, ਇੰਨੇ ਦੀ ਮੈਨੂੰ ਕੋਈ ਫਰਕ ਨਹੀਂ ਪੈਂਦਾ। 20 30।
ਅੱਛਾ ਅੰਕਲ ਜੀ, ਪਹਿਲੇ ਸਮੇਂ ਦੇ ਵਿੱਚ ਨਾ ਰਿਕਸ਼ੇ ਦਾ ਕੰਮ ਬਹੁਤ ਸੀਗਾ, ਪਰ ਅੱਜ ਕੱਲ੍ਹ ਜੇ ਆਪਾਂ ਦੇਖਦੇ ਆਟੋ ਵਗੈਰਾ ਜਿਹੜੇ ਇਲੈਕਟ੍ਰੋਨਿਕ ਹੈ, ਜਿਹੜੇ ਬਿਜਲੀ ਵਾਲੇ ਜਾਂ ਚਾਰਜਿੰਗ ਵਾਲੇ ਆਟੋ ਨੇ, ਇਹਨਾਂ ਨੇ ਰਿਕਸ਼ੇ ਦਾ ਕੰਮ ਬਹੁਤ ਘੱਟ ਕਰ ਦਿੱਤਾ ਹੈ।
ਹਾਂਜੀ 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 ਹਾਂਜੀ, ਬਹੁਤ ਘੱਟ।
ਕਿੰਨਾ ਕੁ ਅਸਰ ਪਿਆ ਇਸ ਕੰਮ ਦੇ ਉੱਪਰ?
ਇਹਦਾ ਅਸਰ ਬਹੁਤ ਪਿਆ ਜੀ। ਇਹਦੇ ਅਸਰ ਜਿਹੜੇ ਰਿਕਸ਼ੇ ਵਾਲੇ ਨੇ, ਉਹਨਾਂ ਦੀ ਤਾਂ ਬਿਲਕੁਲ ਹੀ ਮਿਹਨਤ ਮਜ਼ਦੂਰੀ ਜਿਹੜੀ ਮਰ ਚੁੱਕੀ ਆ, ਕਿਉਂਕਿ 20 ਰੁਪਈਏ ਨੂੰ ਚਲੇ ਜਾਂਦੇ ਆ। ਹੁਣ ਰਿਕਸ਼ਾ ਜਾਵੇਗਾ 20 ਰੁਪਈਏ ਨੂੰ, ਉਹਨੂੰ ਵਾਰਾ ਨਹੀਂ ਖਾਂਦਾ। ਰਿਕਸ਼ਾ ਜੇ 4 ਕਿਲੋਮੀਟਰ ਚਲੇ ਗਿਆ ਜਾਂ 3 ਕਿਲੋਮੀਟਰ ਵੀ ਚਲੇ ਗਿਆ, ਉਹ ਰਿਕਸ਼ੇ ਵਾਲੇ ਨੇ ਤੇ ਆਉਣਾ ਜਾਣਾ ਘੁੰਮਣਾ, ਉਹਨੇ 6 ਕਿਲੋਮੀਟਰ ਪੈ ਗਿਆ। ਇਹਨਾਂ ਤੇ ਰੇਸ ਦਿੱਤੀ, 3 ਕਿਲੋਮੀਟਰ, 4 ਕਿਲੋਮੀਟਰ ਲੈ ਗਏ, ਇਹ 20 ਚਲੇ ਜਾਂਦੇ ਆ। ਰਿਕਸ਼ੇ ਵਾਲੇ ਦੀ ਲੇਬਰ ਜਿਹੜੀ ਉਹਨੂੰ 20 ਰੁਪਈਏ ਨਹੀਂ ਵਾਰਾ ਖਾਂਦੇ। ਤੇ
ਅੱਛਾ, ਜਿਹੜੇ ਤੁਹਾਡੇ ਕੋਲ ਭਾਰ ਲੱਦ ਕੇ ਲੈ ਕੇ ਜਾਂਦੇ ਨੇ, ਜੋ ਤੁਹਾਨੂੰ ਸਮਾਨ ਦਿੰਦੇ ਨੇ, ਉਹਨਾਂ ਨੇ ਅੱਜ ਤੱਕ ਇੱਦਾਂ ਤਾਂ ਨਹੀਂ ਕੀਤੀ ਵੀ ਯਾਰ ਤੂੰ 100 ਰਹਿਣ ਦੇ 50 ਲੈ ਲਾ, ਤੂੰ 200 ਰਹਿਣ ਦੇ 100 ਲੈ ਲਾ, ਇਸ ਤਰ੍ਹਾਂ ਤਾਂ ਨਹੀਂ ਹੋਈ?
ਨਹੀਂ ਨਹੀਂ, ਉਹਨਾਂ ਨਹੀਂ ਕੀਤਾ। ਆਪਾਂ ਉਹਨਾਂ ਨੂੰ ਦੱਸਿਆ ਕਿ ਅਸੀਂ ਇੰਨੇ ਪੈਸੇ ਲੈਂਦੇ ਹਾਂ ਤੇ ਤੁਸੀਂ ਜੇ ਤੁਸੀਂ ਦੇਣੇ ਆ ਤੇ ਠੀਕ ਆ। ਉੱਦਾਂ ਆਪਣੀ ਮਰਜ਼ੀ ਨਾਲ ਆਪਾਂ 10-20 ਰੁਪਈਏ ਘੱਟ ਦੇ ਦੀ ਲੈ ਲਈਏ ਤੇ ਵੱਖਰੀ ਗੱਲ ਹੈ ਵੀ ਚੱਲ ਸਵੇਰ ਦੇ ਵਿਹਲੇ ਬੈਠੇ 10 ਘੱਟ ਲੈ ਲਾਂਗੇ, ਕੋਈ ਗੱਲ ਨਹੀਂ।
ਹੁਣ ਮਤਲਬ ਇੰਨਾ ਟਾਈਮ ਹੋ ਚੁੱਕਿਆ ਹੈ, ਸਵੇਰ ਦੀ ਬੋਣੀ ਤੱਕ ਨਹੀਂ ਹੋਈ।
ਨਹੀਂ ਜੀ, ਅੱਜ ਬੋਣੀ ਨਹੀਂ ਹੋਈ।
ਕੋਈ ਉਮੀਦ ਹੈ ਕੰਮ ਆਊਗਾ?
ਅੱਜ ਇਹ ਤੇ ਪਰਮਾਤਮਾ ਹੀ ਜਾਣਦਾ ਜੀ, ਜੇ ਆ ਜਾਵੇ ਤੇ ਹੁਣੇ ਕੋਈ 10 20 50 ਦਾ 100 ਦਾ ਆ ਜਾਵੇ, ਨਾ ਆਵੇ ਤਾਂ ਨਹੀਂ ਤੇ ਸ਼ਾਮ ਨੂੰ ਘਰ ਚੱਲਣਾ।
ਅੱਛਾ, ਕੰਮ ਵਾਸਤੇ ਇੱਕ ਪੱਕੇ ਅੱਡੇ ਤੇ ਖੜੇ ਹੁੰਦੇ ਹੋ ਜਾਂ ਫਿਰ ਘੁੰਮਦੇ ਫਿਰਦੇ ਹੋ?
ਇਹ ਸਬਜ਼ੀ ਮੰਡੀ ਮੈਂ ਆਉਂਦਾ ਹਾਂ, ਪੁਰਾਣੀ ਸਬਜ਼ੀ ਮੰਡੀ।
ਉੱਥੋਂ ਜੇ ਮਿਲ ਜਾਵੇ ਤਾਂ ਠੀਕ।
ਹਾਂ, ਜੇ ਮਿਲ ਜਾਵੇ ਠੀਕ ਹੈ, ਨਹੀਂ ਘਰ ਚੱਲ ਜਾਈਦਾ।
ਤੇ ਫਿਰ ਸ਼ਾਮ ਨੂੰ ਚੁੱਲ੍ਹਾ ਕਿੱਦਾਂ ਬਾਲਣਾ?
ਸ਼ਾਮ ਨੂੰ ਚੁੱਲ੍ਹੇ ਜੋਗੇ ਪਰਮਾਤਮਾ ਦੇਈ ਜਾਂਦਾ ਰੋਟੀ। ਲੜਕੇ ਨੂੰ ਮਹੀਨੇ ਦੀ ਤਨਖਾਹ ਮਿਲ ਜਾਂਦੀ ਆ 8-10 ਹਜ਼ਾਰ ਰੁਪਈਆ ਕੁਛ, ਉਹ ਘਰ ਰਾਸ਼ਨ ਪਾ ਲਈਦਾ ਤੇ ਲੜਕੇ ਨੇ ਰੋਟੀ ਬਣਾਉਣੀ ਹੁੰਦੀ ਹੈ 5 ਵਜੇ 5:30 ਵਜੇ ਆ ਕੇ।
ਤੁਸੀਂ ਵੀ ਕੋਈ ਘਰ ਦਾ ਨਾਲ ਕੰਮ ਕਰਦੇ ਹੋ?
ਨਹੀਂ, ਮੇਰੇ ਕੋਲ ਹੁੰਦਾ ਹੀ ਕੁਛ ਨਹੀਂ ਘਰ ਦਾ ਕੰਮ, ਘਰ ਦਾ ਕੋਈ ਸਬਜ਼ੀ ਭਾਜੀ ਨਹੀਂ ਮੇਰੇ ਕੋਲ ਕੱਟ ਹੁੰਦੀ।
ਅੱਛਾ, ਘਰ ਦੀ ਗੱਲ ਕੀਤੀ, ਘਰ ਤੁਹਾਡਾ ਆਪਣਾ ਜਾਂ ਕਿਰਾਏ ਤੇ ਹੈ?
ਘਰ ਆਪਣਾ ਹੈ ਜੀ, ਘਰ ਮੇਰੇ ਕੋਲ ਆਪਣਾ ਹੀ ਹੈ।
ਬਿੱਲ ਵਗੈਰਾ ਮਾਫ ਹੈ?
ਬਿੱਲ ਜ਼ੀਰੋ ਬਿੱਲ ਆਉਂਦਾ, ਅਜੇ ਤਾਂ ਜ਼ੀਰੋ ਹੀ ਆ ਰਿਹਾ ਜਿਉਂ ਦੇ ਯੂਨਿਟ ਮਾਫ ਹੋਏ ਆ।
ਜ਼ੀਰੋ ਦਾ।
ਤੇ ਬਾਕੀ
ਚਲੋ ਸਰਕਾਰ ਵੱਲੋਂ ਵੀ ਕਿਤੇ ਨਾ ਕਿਤੇ ਤੁਹਾਨੂੰ ਥੋੜਾ ਫਾਇਦਾ ਹੋਇਆ ਹੈ।
ਸਰਕਾਰ ਵੱਲੋਂ ਕੋਈ ਫਾਇਦਾ ਨਹੀਂ ਹੋਇਆ, ਬਿੱਲ ਦਾ ਆ ਤੇ ਦੂਜਾ ਪੈਨਸ਼ਨ ਦਾ ਆ। ਤੇ ਰਾਸ਼ਨ ਕਾਰਡ ਮੇਰਾ ਪਤਾ ਨਹੀਂ ਕਿੰਨੇ ਸਾਲ ਹੋ ਗਏ ਨੇ ਬੰਦ ਹੋ ਚੁੱਕਾ ਆ। ਰਾਸ਼ਨ ਕਾਰਡ ਮੇਰਾ ਬੰਦ ਕਰ ਛੱਡਿਆ ਡਿਪੂ ਵਾਲੇ ਨੇ, ਪਤਾ ਨਹੀਂ ਕਰਤਾ ਕਿ ਕਿਸੇ ਨੇ ਕਰਾ ਛੱਡਿਆ। ਆਪਾਂ ਤਾਂ ਵੀ ਖੁਸ਼ ਹੈ, ਕੋਈ ਗੱਲ ਨਹੀਂ, ਫਿਰ ਕੀ ਹੋਇਆ,
ਚਲੋ ਜੀ, ਬਹੁਤ ਬਹੁਤ ਸ਼ੁਕਰੀਆ ਜੀ ਗੱਲਬਾਤ ਕਰਨ ਲਈ, ਤੁਸੀਂ ਆਪਣਾ ਸਮਾਂ ਦਿੱਤਾ ਕੰਮ ਦੇ ਵਿੱਚੋਂ, ਬਹੁਤ ਬਹੁਤ ਸ਼ੁਕਰੀਆ ਜੀ।
ਕੋਈ ਗੱਲ ਨਹੀਂ ਜੀ, ਇਹ ਸਾਡਾ ਫਰਜ਼ ਆ। ਅਸੀਂ ਤਾਂ ਕਹਿੰਦੇ ਜਿੱਦਾਂ ਤੁਹਾਨੂੰ ਸਮਾਂ ਅਸੀਂ ਸਮਾਂ ਦਿੱਤਾ ਆ, ਕੋਈ ਹੋਰ ਵੀ ਤੁਹਾਨੂੰ ਸਮਾਂ ਦੇਵੇ ਕਿ ਸਾਡੇ ਅੱਗੇ ਸਾਡੇ ਜਿਹੜੇ ਗਰੀਬ ਜਨਤਾ ਆ ਉਹਨਾਂ ਨੂੰ ਪਤਾ ਲੱਗੇ ਕਿ ਮਿਹਨਤ ਕਰਕੇ ਆਪਾਂ ਖਾ ਰਹੇ ਹਾਂ ਤੇ ਮਿਹਨਤ ਦੇ ਕੰਮ ਕਰਾਂਗੇ ਤੇ ਖਾਵਾਂਗੇ, ਤੇ ਜੇ ਵਿਹਲੇ ਰਵਾਂਗੇ ਤੇ ਫਿਰ ਭੁੱਖੇ ਵੀ ਮਰਾਂਗੇ ਤੇ ਆਪਣੇ ਦੇਸ਼ ਦੀ ਬਦਨਾਮੀ ਵੀ ਹੋਏਗੀ।
ਹਾਂ ਬਿਲਕੁਲ ਬਿਲਕੁਲ, ਬਹੁਤ ਵੱਡੀ ਗੱਲ ਕਹਿ ਦਿੱਤੀ ਆ ਅਖੀਰ ਦੇ ਵਿੱਚ, ਬਹੁਤ ਵੱਡੀ ਗੱਲ ਕਹਿ ਦਿੱਤੀ ਇਹਨਾਂ ਨੇ, ਕਿਉਂਕਿ ਅੰਗਹੀਣ ਹੋਣਾ ਇਸ ਤਰ੍ਹਾਂ ਹੋ ਜਾਂਦਾ ਕਿ ਯਾਰ ਮੇਰੇ ਕੋਲੋਂ ਮੇਰੀ ਬਾਂਹ ਹੈ ਨਹੀਂ ਕਿ ਮੈਂ ਕੰਮ ਕਿੱਦਾਂ ਕਰੂੰਗਾ, 100 ਗੱਲਾਂ ਦਿਮਾਗ ਦੇ ਵਿੱਚ ਆਉਂਦੀਆਂ ਨੇ। ਤੇ ਮੈਂ ਜਿਸ ਤਰ੍ਹਾਂ ਪਹਿਲੋਂ ਗੱਲ ਕੀਤੀ ਸੀ ਕਿ ਚੰਗੇ ਭਲੇ ਇੱਥੇ ਸੜਕਾਂ ਦੇ ਉੱਪਰ ਭੀਖ ਮੰਗਦੇ ਨੇ, ਪਰ ਇਹਨਾਂ ਦੀ ਦਾਤ ਦਿੰਦੇ ਅਸੀਂ ਹੌਸਲੇ ਦੀ ਕਿ ਇੱਕ ਬਾਂਹ ਨਹੀਂ ਹੈ ਪਰ ਫਿਰ ਵੀ ਰਿਕਸ਼ਾ ਚਲਾ ਕੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਨੇ। ਸੋ ਅੱਜ ਦੀ ਕਹਾਣੀ ਇੱਥੇ ਹੀ ਸਮਾਪਤ ਕਰਦੇ ਹਾਂ। ਅਗਲੀ ਵਾਰ ਇੱਕ ਨਵੀਂ ਕਹਾਣੀ ਦੇ ਨਾਲ ਹਾਜ਼ਰ ਹੋਵਾਂਗੇ। ਦੇਖਦੇ ਰਹੋ Dainik Savera TV। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।